ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸੰਧੂ ਨੇ ਇਸ ਮੌਕੇ ਤੇ ਕਿਹਾ ਕਿ ਅਸੀਂ ਇੱਕ ਵਿਜ਼ਨ ਲੈ ਕੇ ਆਏ ਹਾਂ ਜੋ ਲੰਬੇ ਸਮੇਂ ਲਈ ਹੈ ਅਤੇ ਅਸੀਂ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅੰਮ੍ਰਿਤਸਰ ਵਿੱਚ ਹਰ ਕਿਸੇ ਨੂੰ ਉਸ ਵਿਜ਼ਨ ਦਾ ਲਾਭ ਮਿਲੇ। ਉਹਨਾਂ ਕਿਹਾ ਕਿ ਅੰਮ੍ਰਿਤਸਰ ਦੇ ਵਿਕਾਸ ਲਈ ਅੱਠ ਸੌ ਪੰਜਾਹ ਕਰੋੜ ਰੁਪਏ ਇਕੱਠੇ ਕੀਤੇ ਗਏ ਹਨ। ਤਰਨਜੀਤ ਸੰਧੂ ਨੇ ਕਿਹਾ ਕਿ ਇਸ ਸਾਰੇ ਮੁੱਦੇ ਤੇ ਡੰਪ ਦਾ ਕੰਮ ਚੱਲ ਰਿਹਾ ਹੈ ਅਤੇ ਇਸ ਦੇ ਨਾਲ-ਨਾਲ ਉਹ ਵੀ ਕੰਮ ਕਰ ਰਹੇ ਹਨ। ਨਸ਼ਾ ਮੁਕਤ ਅੰਮ੍ਰਿਤਸਰ। ਤਰਨਜੀਤ ਸੰਧੂ ਨੇ ਕਿਹਾ ਕਿ ਬੇਰੁਜ਼ਗਾਰੀ ਨੂੰ ਦੂਰ ਕਰਨ ਲਈ ਅਮਰੀਕਾ ਦੀਆਂ ਕਈ ਕੰਪਨੀਆਂ ਨਾਲ ਗੱਲ ਕੀਤੀ ਗਈ ਹੈ। ਜਦਕਿ ਬਾਕੀ ਸੰਸਦਾਂ ਨੇ ਅੰਮ੍ਰਿਤਸਰ ਨੂੰ ਬਹੁਤ ਪਿੱਛੇ ਲੈ ਲਿਆ ਤੇ ਉੱਥੇ ਹੀ ਸਮਾਨ ਬਣਾਇਆ ਜਾਵੇਗਾ ਅਤੇ ਵੇਚਿਆ ਜਾਵੇਗਾ। ਇਸ ਨਾਲ ਅੰਮ੍ਰਿਤਸਰ ਦੇ ਨੌਜਵਾਨਾਂ ਅਤੇ ਲੜਕੀਆਂ ਨੂੰ ਨਰਸਿੰਗ ਦੀ ਸਿਖਲਾਈ ਦਿੱਤੀ ਜਾਵੇਗੀ।
ਦੇਖੋ, ਅਸੀਂ ਕੁਝ ਦਿਨ ਪਹਿਲਾਂ ਤੁਹਾਡੇ ਕੋਲ ਇੱਕ ਵਿਜ਼ਨ ਡਾਕੂਮੈਂਟ ਰੱਖਿਆ ਸੀਗਾ। ਉਹਦੇ 'ਚ ਕਾਫੀ ਡਿਟੇਲਡ ਹਰ ਇੱਕ ਮੁੱਦੇ ਤੇ ਪ੍ਰੈਕਟੀਕਲ ਤੇ ਲੌਂਗ ਟਰਮ ਦੋਵੇਂ ਅਸੀਂ ਚੀਜ਼ਾਂ ਰੱਖੀਆਂ ਸੀਗੀਆਂ, ਤੇ ਉਹਦੇ 'ਚ ਤੁਸੀਂ ਦੇਖਿਆ ਕਿ ਸਭ ਕੁਝ ਅਸੀਂ ਵਿੱਚ ਕੋਸ਼ਿਸ਼ ਕੀਤੀ ਆਪਣੇ ਵੱਲੋਂ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਕਿ ਕਿਸੇ ਦੀ ਨੌਲੇਜ ਦੀ ਮੋਨੋਪੋਲੀ ਨਹੀਂ ਹੁੰਦੀ, ਕੋਈ ਵੀ ਯੰਗ ਜਾਂ ਬਜ਼ੁਰਗ ਐਕਸਪੀਰੀਅੰਸ ਨਾ ਸ਼ੇਅਰ ਕਰ ਸਕਦਾ। ਉਹ ਵਰਕਿੰਗ ਡਾਕੂਮੈਂਟ ਹੈ, ਅਗਰ ਉਹਦੇ 'ਚ ਕੁਝ ਐਡੀਸ਼ਨਸ ਹੈਗੀਆਂ ਬਿਲਕੁਲ ਅਸੀਂ, ਲੇਕਿਨ ਤੁਸੀਂ ਉਹਦੇ ਦੇਖਿਆ ਕਿ ਅਸੀਂ ਸਭ ਚੀਜ਼ਾਂ ਟੱਚ ਕੀਤੀਆਂ ਨੇ। ਆਪਣਾ ਅੰਮ੍ਰਿਤਸਰ ਲਈ special package, drugs, law and order, agriculture, dairy, livestock, industry, infrastructure development, education, youth, health care, women, ਆਪਣਾ ਕਲਚਰਲ ਹੈਰੀਟੇਜ, ਪ੍ਰਮੋਟ ਟੂਰਿਜ਼ਮ, ਜਿਹੜੀਆਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲਾਂ ਕਰਦਾ ਰਿਹਾ ਹਾਂ ਤੇ ਐਤਕਾਂ ਉਹਨਾਂ ਨੂੰ ਅਸੀਂ ਟੱਚ ਕੀਤਾ। ਮੈਨੂੰ ਇਹ ਖੁਸ਼ੀ ਆ, ਮੈਂ ਸਿਰਫ ਇਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਦੇਖੋ, ਇਹ ਪੋਜ਼ਿਟਿਵ ਡਿਵੈਲਪਮੈਂਟਸ ਨਾਲ ਹੀ ਸ਼ੁਰੂ ਹੋ ਗਈਆਂ। ਤੁਹਾਨੂੰ ਪਹਿਲੀ ਵਾਰੀ ਵਿਕਸਿਤ ਅੰਮ੍ਰਿਤਸਰ ਦਾ ਦੱਸਿਆ ਸੀਗਾ ਮੈਂ ਕਿ ਅੱਠ ਸੌ ਪੰਜਾਹ ਕਰੋੜ ਰੁਪਈਆ ਨੀਅਰਲੀ ਇਕੱਠਾ ਕੀਤਾ ਆ। ਹੁਣ ਮੈਨੂੰ ਪਤਾ ਕਿ ਵਿਕਸਿਤ ਅੰਮ੍ਰਿਤਸਰ ਡਾਟ ਓ ਆਰ ਜੀ ਆਪਰੇਸ਼ਨਲ ਹੈ ਵੈਬਸਾਈਟ ਔਰ ਆਲਰੇਡੀ ਉਹਨਾਂ ਦੇ ਕਨੈਕਟ ਹੋ ਰਹੇ ਨੇ ਕਈ ਬੱਚਿਆਂ ਨੇ ਸਟਾਰਟਅਪ ਲਈ। ਉਹਨਾਂ ਨੇ ਇੱਕ ਸਿਸਟਮ ਬਣਾਇਆ ਆ ਤੇ ਸਟਾਰਟਅਪ ਲਈ ਲੋਕ ਅਪਲਾਈ ਕਰ ਰਹੇ ਨੇ, ਤੇ ਤੁਹਾਨੂੰ ਇਹੋ ਹੀ ਰਿਕੁਐਸਟ ਹੈ ਕਿ ਇਹ ਪਪੂਲਰਾਈਜ਼ ਕਰੋ। ਇਹਦੇ ਸਾਰੇ ਏਰੀਆਜ਼ ਨੇ ਔਰ ਫਲੈਕਸੀਬਿਲਿਟੀ ਹੈ। ਤੇ ਨਾਲ ਆਪਣਾ ਦੂਸਰਾ ਉਹਨਾਂ ਨੇ ਤਿੰਨ ਪ੍ਰੋਜੈਕਟ ਮੈਂ ਪਹਿਲੇ ਪਿਛਲੀ ਵਾਰੀ ਵੀ ਦੱਸਿਆ ਸੀ, ਇੱਕ ਤਾਂ ਸਟਾਰਟਅਪ ਔਰ ਸਪੈਸ਼ਲੀ ਆਪਣੀਆਂ ਵੂਮਨ ਤੇ ਯੂਥ ਲਈ ਤੇ ਏਰੀਆਜ਼ ਅਕ੍ਰੋਸ ਸੀਗੇ। ਮੈਂ ਤਾਂ ਸਿਰਫ ਉਹੀ ਇੰਟਰਪ੍ਰੇਟ ਕਰ ਰਿਹਾ ਜੋ ਮੇਰੇ ਨਾਲ ਉਹਨਾਂ ਨੇ ਦੱਸਿਆ, ਲੇਕਿਨ ਮੈਨੂੰ ਇਹ ਪਤਾ ਕਿ ਫਲੈਕਸੀਬਿਲਿਟੀ ਬਹੁਤ ਹੈਗੀ ਆ। ਤੇ ਦੂਸਰੀ ਚੀਜ਼ ਸਵੱਛ ਅੰਮ੍ਰਿਤਸਰ, ਹੁਣ ਇਹਦੇ 'ਚ ਤੁਹਾਨੂੰ ਇਹ ਵੀ ਜਾਣ ਕੇ ਖੁਸ਼ੀ ਹੋਏਗੀ ਕਿ ਜਿੱਥੇ ਜਿੱਥੇ, ਜਿਸ ਤਰ੍ਹਾਂ ਤੁਸੀਂ ਨਿਊਜ਼ ਪਾਉਂਦੇ ਹੋ ਜੀ ਕਿ ਮੈਂ ਡੰਪ 'ਚ ਗਿਆ, ਤੇ ਮੈਨੂੰ ਖੁਸ਼ੀ ਹੈ ਕਿ ਸਾਡੇ ਐਨ ਆਰ ਆਈ ਉਹਨੂੰ ਕਲੋਜ਼ਲੀ ਵਾਚ ਕਰ ਰਹੇ ਨੇ ਤੇ ਡੰਪ ਤੇ ਵੀ ਪਹੁੰਚ ਗਏ। ਉਹਨਾਂ ਨੇ ਮੈਡੀਕਲ ਕੈਂਪ ਵੀ ਲਗਾਇਆ ਡੰਪ ਤੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਆ, ਦੇਖਿਆ ਕਿਹੜੀ ਟੈਕਨੋਲੋਜੀ ਚਾਹੀਦੀ ਆ। ਮੈਨੂੰ ਮੈਨੂੰ ਹੰਡਰਡ ਪਰਸੈਂਟ ਕੌਨਫੀਡੈਂਸ ਆ ਕਿ ਮੈਂ ਇੱਥੇ ਐਮਪੀ ਬਣਿਆ, ਮੈਂ ਉਹਨਾਂ ਨਾਲ ਪੱਕੀ ਪੱਕੀ ਗੱਲ ਕਰਾਂਗੇ।
ਤੁਹਾਡੇ ਪ੍ਰਤੀ ਕਿਵੇਂ
ਜਿਹੜਾ ਬ੍ਰਿਜ ਚਾਹੀਦਾ ਨਾ ਸਾਡੇ ਸ਼ਹਿਰ 'ਚ ਤੇ ਦਿੱਲੀ 'ਚ, ਉਹ ਮੈਂ ਬਣਾਂਗਾ, ਕਿਉਂਕਿ ਮੇਰੀ ਲੌਜੀਕਲ ਗੱਲ ਹੈ। ਅਗਰ ਉਹਨਾਂ ਦੀ ਕੋਈ ਲੌਜੀਕਲ ਚੀਜ਼ ਹੈ ਤੇ ਬਿਲਕੁਲ ਉਹ ਟੇਕ ਓਵਰ ਟੇਕ ਅਪ ਕਰਾਂਗੇ। ਮਤਲਬ ਐਵੇਂ ਇੱਕ ਦੂਜੇ ਤੇ ਮਿੱਟੀ ਸੁੱਟਣਾ ਤਾਂ ਆਪਣੀ ਭਲਵਾਨੀ ਦਿਖਾਣੀ। ਸਾਡਾ ਆਬਜੈਕਟਿਵ ਆ ਕਿ ਸਾਡੇ ਕਿਸਾਨ ਭਰਾਵਾਂ ਦੀਆਂ ਆਮਦਨੀਆਂ ਵਧਣ, ਉਸ ਤਰ੍ਹਾਂ ਹੀ ਇੰਡਸਟਰੀ ਦੀਆਂ ਵੀ ਆਮਦਨੀਆਂ ਵਧਣ।
ਫਿਲਹਾਲ ਪਿੰਡਾਂ 'ਚ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਸੰਧੂ? ਤੁਸੀਂ ਜਾ ਰਹੇ ਹੋ ਮਤਲਬ?
ਭਾਜੀ, ਤੁਸੀਂ ਕਈ ਕਈ ਮੈਨੂੰ ਕਵਰ ਵੀ ਕਰਦੇ ਹੋ ਤੇ ਕਿੰਨੇ ਖੁਸ਼ੀ ਨਾਲ ਲੋਕ ਮਿਲਦੇ ਨੇ। ਮੈਂ ਬਾਰਡਰ ਪਿੰਡਾਂ 'ਚ ਵੀ ਗਿਆ ਆ, ਉਹਨਾਂ ਨੇ ਕੰਡਿਆ ਆਪਣੀ ਤਾਰ ਵਾਲੀ ਗੱਲ ਕੀਤੀ ਆ। ਐਤਕਾਂ ਜਦੋਂ ਆਪਣਾ ਇਹਦੀ ਆਪਣਾ ਕਣਕ ਦੀ ਹੋਈ ਆ ਤੇ ਪੂਰੀ ਐਤਕਾਂ ਅਸਿਸਟੈਂਸ ਕਰਵਾਈ ਆ ਬੀਐਸਐਫ ਨਾਲ ਵੀ, ਜੋ ਜੋ ਮੇਰੇ ਕੋ ਆਇਆ, ਜਿੰਨਾ ਕੁ ਇਲੈਕਸ਼ਨ ਕਮਿਸ਼ਨ 'ਚ ਅਲਾਊ ਕਰਦੇ ਨੇ।
ਤਰਨਜੀਤ ਜੀ, ਜਿਹੜੇ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਅੱਜ ਐਲਾਨ ਕੀਤਾ ਹੈ ਕਿ ਅਸੀਂ ਭਲਕੇ ਹਰਿਆਣੇ ਦੇ ਜਿਹੜੇ ਬੀਜੇਪੀ ਦੇ ਲੀਡਰ ਨੇ, ਉਹਨਾਂ ਦੇ ਘਰਾਂ ਦਾ ਘਿਰਾਓ ਕਰਾਂਗੇ, ਜਿਹੜੇ ਉਮੀਦਵਾਰ ਹੈਗੇ ਨੇ। ਤੁਸੀਂ ਕਿਵੇਂ ਦੇਖ ਰਹੇ ਹੋ ਕਿ
ਉਹ ਭਾਜੀ, ਇਸ ਤਰ੍ਹਾਂ ਮੈਂ ਤਾਂ ਤੁਹਾਨੂੰ ਬਾਰ-ਬਾਰ ਕਹਿੰਦਾ, ਤੁਸੀਂ ਕਿਸਾਨ ਜਥੇਬੰਦੀਆਂ, ਇਹ ਤਾਂ ਬੜੇ ਬੜੇ ਵੱਡੇ ਵੱਡੇ ਆਲ ਇੰਡੀਆ ਲੈਵਲ ਦੇ ਲੀਡਰ ਨੇ, ਇਹਨਾਂ ਕੋਲ ਤਾਂ ਟਾਈਮ ਹੀ ਨਹੀਂ ਆ ਅੰਮ੍ਰਿਤਸਰ ਦੀ ਪਰਵਾਹ ਕਰ ਲਈ। ਤੇ ਇਹ ਜਿਹੜੇ ਆਲ ਇੰਡੀਆ ਦੇ ਇਹਨਾਂ ਨੇ ਲੀਡਰੀ ਚਮਕਾਣੀ ਆ, ਆਪਣੀ ਚਮਕਾ ਕੇ ਦੇਖ ਲੈਣ। ਪਿਛਲੇ ਤਿੰਨ ਸਾਲ ਦੀ ਇਹਨਾਂ ਨੇ ਜੋ ਕਰਨਾ ਸੀ, ਲੋਕਾਂ ਦੇ ਸਿਰ ਫੜਵਾਏ, ਕੰਮ ਦੀ ਤਾਂ ਗੱਲ ਨਹੀਂ ਕਰਦੇ। ਮੈਂ ਤਾਂ ਕੰਮ ਦੀ ਗੱਲ ਕਰ ਰਿਹਾ। ਮੈਂ ਤਾਂ ਕਹਿ ਰਿਹਾ ਭਾਈ, ਅੰਮ੍ਰਿਤਸਰ ਦੇ ਬਾਰੇ ਮੈਨੂੰ ਦੱਸੋ, ਕੋਈ ਤੁਹਾਡੇ ਕੋਲ ਆਈਡੀਆ ਨੇ, ਤੁਸੀਂ ਸੁਜੈਸ਼ਨ ਦਿਓ।
ਆਪਾਂ ਅੰਮ੍ਰਿਤਸਰ ਦੇ ਮੁੱਦਿਆਂ ਤੇ ਥੋੜਾ ਜਿਹਾ
ਦੇਖੋ ਭਾਜੀ, ਮੇਰੇ ਕੋਲ
ਕੇਜਰੀਵਾਲ ਸਾਹਿਬ ਨੇ ਹੁਣ ਇੱਕ ਹਫਤੇ ਦੀ ਹੋਰ ਮੋਹਲਤ ਮੰਗੀ ਹੈ।
ਆਪਾਂ ਹੁਣ ਅੰਮ੍ਰਿਤਸਰ ਦੀ ਗੱਲ
ਅੰਮ੍ਰਿਤਸਰ ਦਾ
ਮੋਦੀ ਸਾਹਿਬ ਆ ਰਹੇ ਨੇ ਜੀ ਅੰਮ੍ਰਿਤਸਰ ਤੀਹ ਤਰੀਕ ਨੂੰ, ਸਵਾਗਤ ਕਰੋਗੇ ਜੀ? ਕਿਸ ਤਰ੍ਹਾਂ, ਕਿਹੜੇ ਕਿਹੜੇ ਲੀਡਰ ਹੋਣਗੇ, ਇਹਨਾਂ ਹੀ ਦੱਸ ਦਿਓ। ਤੀਹ ਤਰੀਕ ਨੂੰ ਆ ਰਹੇ ਨੇ, ਹੁਸ਼ਿਆਰਪੁਰ ਆ ਰਹੇ ਨੇ, ਅੰਮ੍ਰਿਤਸਰ ਆ ਰਹੇ ਨੇ ਮੋਦੀ ਸਾਹਿਬ।
ਸਾਡੇ ਅੰਮ੍ਰਿਤਸਰ 'ਚ ਲਾਅ ਐਂਡ ਆਰਡਰ the problem, ਸਾਡੇ ਅੰਮ੍ਰਿਤਸਰ 'ਚ ਡਰੱਗਸ ਦੀ ਪ੍ਰੋਬਲਮ, ਸਾਡੇ ਅੰਮ੍ਰਿਤਸਰ 'ਚ ਸੀਵਰੇਜ ਦੀ ਪ੍ਰੋਬਲਮ, ਸਾਡੇ ਅੰਮ੍ਰਿਤਸਰ 'ਚ ਐਗਰੀਕਲਚਰ, ਇੰਡਸਟਰੀ, ਟ੍ਰੇਡ। ਹਾਂਜੀ ਭਾਜੀ, ਤੇ ਮੈਂ ਉਹਦੇ ਬਾਰੇ ਗੱਲ ਕਰਨਾ ਹੈ, ਤੁਸੀਂ ਇੰਨੀ ਵੱਡੀਆਂ ਵੱਡੀਆਂ ਗੱਲਾਂ ਕਰਦੇ, ਸਭ ਆਣਗੇ, ਦੇਖੋਗੇ ਤੁਸੀਂ, ਆਪਾਂ ਉਦੋਂ ਗੱਲ ਕਰਾਂਗੇ।
ਸੰਧੂ ਸਾਹਿਬ,
ਠੀਕ ਹੈ ਜੀ।
ਸਰ, ਤੁਸੀਂ ਸਕਾਈ ਟ੍ਰੇਨ ਦੀ ਗੱਲ ਕਰਦੇ ਜੇ, ਪਰ ਮੈਟਰੋ ਬੱਸ ਇੱਥੇ ਬੰਦ ਪਈ ਅੰਮ੍ਰਿਤਸਰ 'ਚ, ਕੀ ਲੱਗਦਾ ਕਦੋਂ ਤੱਕ ਚਾਲੂ
ਇੱਕ ਤੁਹਾ- ਇੱਕ ਮਿੰਟ ਫਿਰ
ਭਾਜੀ, ਮੈਂ ਤੇ ਗਾਂਹ ਦਾ ਫਿਊਚਰ ਦਾ ਕਿਹਾ, ਇਹ ਨਹੀਂ ਮੈਂ ਕਿਹਾ ਕਿ ਸਕਾਈ ਟ੍ਰੇਨ ਬਣਾ ਕੇ ਮੈਂ ਔਜਲਾ ਸਾਹਿਬ ਵਰਗਾ ਕਰੋੜਾਂ ਵਰਗਾ ਗੱਲ ਨਹੀਂ ਕਰਦਾ।
ਹੋਏ?
ਮੈਂ ਤੇ ਇਹ ਵੀ ਕਹਿੰਦਾ ਆਹ ਜਿਹੜੀ ਬੱਸਾਂ ਖੜੀਆਂ ਨੇ, ਇਹਦਾ ਜਵਾਬ ਮੰਗੋ ਨਾ।
ਵੀ
ਜੀ, ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ, ਕਿਉਂਕਿ ਸਟੂਡੈਂਟ ਇਹਦੇ ਵਿੱਚ ਸਫ਼ਰ ਕਰਦੇ ਸੀ, ਲੋਕੀ ਇੱਥੇ ਰੋਜ਼ ਆਉਂਦੇ ਜਾਂਦੇ ਸੀ।
ਤੇ ਸਟੂਡੈਂਟ ਛੱਡ ਕੇ ਜਿਹੜਾ ਇਹ ਤਾਂ ਆਪ ਨੂੰ ਜਿਹੜਾ ਅਸਲੀ ਆਮ ਆਦਮੀ ਆ, ਹੈਂ, ਜਿਹੜਾ ਵਿਚਾਰਾ ਸਾਡੇ ਨਾਲ ਦੇ ਏਰੀਆਸ ਚੋਂ ਆਉਂਦਾ ਆ, ਜਿਹੜਾ ਬੱਸ 'ਚ ਜਾਂਦਾ ਸੀ, ਉਹ ਸਫ਼ਰ ਨਹੀਂ ਕਰਦਾ।
ਜੀ
ਤੇ ਬੱਚੇ ਤਾਂ ਕਰਦੇ ਹੀ ਕਰਦੇ ਨੇ, ਲੇਕਿਨ ਜਿਹੜਾ ਆਮ ਆਦਮੀ ਆ ਉਹਦਾ ਵੀ ਤਾਂ ਸੋਚਣ।
ਜੀ ਤਿੰਨ
ਇਹ ਬੱਸਾਂ ਔਰ ਬੱਸਾਂ ਉੱਥੇ ਰੁਲਦੀਆਂ ਨੇ।
ਜੀ
ਇਸ ਤਰ੍ਹਾਂ ਹੀ ਅਗਰ ਤੁਸੀਂ ਆਪਣੇ ਡੰਪ 'ਚ ਜਾਓ, ਹੈਂ, ਉੱਥੇ ਪ੍ਰੋਸੈਸਿੰਗ ਪਲਾਂਟ ਲੱਗਾ ਆ, ਜੰਕ ਲੱਗਾ ਉਹਦੇ 'ਚ, ਤੇ ਕਰੋੜਾਂ ਰੁਪਈਏ ਉਹਦੀ ਇਨਵੈਸਟੀਗੇਸ਼ਨ ਕਰੋ ਨਾ ਕਿ ਕਰੋੜਾਂ ਰੁਪਈਏ ਸਰਕਾਰ ਕਿਸੇ ਪ੍ਰਾਈਵੇਟ ਪਾਰਟੀ ਨੂੰ ਦੇ ਰਹੀ ਹੈ।
ਜੀ
ਇਹ ਕੀ ਹੈ?
ਸੰਧੂ ਸਾਹਿਬ
ਇਹ ਸਕੈਂਡਲ ਹੈ।
ਜੀ ਤੇ ਤਿੰਨ ਸ਼ਬਦ।
ਸੰਧੂ ਸਾਹਿਬ ਇੱਕ ਇੱਕ ਹੋਰ ਨਾ ਫੈਕਟ, ਇੱਕ ਹੋਰ ਜਿਹੜੀ ਗੱਲ ਉੱਭਰ ਕੇ ਆਈ ਸਾਹਮਣੇ, ਜਿਵੇਂ ਤੁਸੀਂ ਕਿਹਾ ਬਾਹਰ ਦੀ ਗੱਲ ਕਰੋ, ਬਟ ਮੈਂ ਉਸ ਦੇ ਕੰਸਰਨ ਦੀ ਕਰਦਾ, ਜਿਹਦੇ ਬਾਕੀ ਵਪਾਰੀ ਜਥੇਬੰਦੀਆਂ ਹੋ ਗਈਆਂ, ਦੁਕਾਨਦਾਰ ਹੋ ਗਏ ਜਾਂ ਹੋਰ, ਜਿਹੜਾ ਮੋਗੇ 'ਚ ਜਾਂ ਕਿਸਾਨਾਂ ਨੇ ਵਿਰੋਧ ਕੀਤਾ ਹੰਸਰਾਜ ਹੰਸ ਹੋਣਾ ਦਾ ਜਾਂ ਹੋਰ ਬੀਜੇਪੀ ਉਮੀਦਵਾਰਾਂ ਦਾ, ਉਹਦੇ ਅਗੇਂਸਟ ਜਾ ਕੇ ਜਥੇਬੰਦੀਆਂ ਹੰਸਰਾਜ ਹੋਣਾ ਦੀ ਸਪੋਰਟ 'ਚ ਆ ਗਈਆਂ ਕਿ ਨਜਾਇਜ਼ ਹੋ ਰਹੀ ਆ, ਕਿ ਜ਼ਿਆਦਾ ਹੁਣ ਜ਼ਿਆਦਾ ਧੱਕਾ ਹੋ ਗਿਆ। ਤੁਸੀਂ ਇਹ ਚੀਜ਼ ਮਹਿਸੂਸ ਕੀਤੀ ਕਿ ਇਸ ਤਰ੍ਹਾਂ ਲੋਕਾਂ ਨੇ ਤੁਹਾਨੂੰ ਕੋਈ ਰਿਸਪੌਂਸ ਦਿੱਤਾ ਕਿ ਨਹੀਂ ਯਾਰ, ਇਹ ਧੱਕਾ ਕਰ ਰਹੇ ਨੇ ਇਹ ਗੱਲ?
ਨਹੀਂ, ਦੇਖੋ, ਇਹ ਹੋ ਸਕਦਾ ਕਿਉਂਕਿ ਮੇਰੀ ਗੱਲ ਤੁਹਾਡੇ ਥਰੂ ਮੈਂ ਗਿਆ ਵੀ ਪਿੰਡਾਂ 'ਚ, ਮੈਂ ਤਾਂ ਸ਼ੁਰੂ ਤੋਂ ਜਾ ਰਿਹਾ ਜੀ। ਉਹ ਫਿਰ ਇਸ ਤਰ੍ਹਾਂ ਜੋ ਵੀ ਡਰਾਮੇ ਡਰੂਮੇ ਕਰਨੇ ਆ ਉਹ ਤਾਂ ਕਰਨੇ ਹੀ ਆ ਉਹਨਾਂ ਨੇ। ਤੇ ਲੇਕਿਨ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਮੈਂ ਉਹਨਾਂ ਨੂੰ ਵੀ ਅਸੀਂ ਕਿਸੇ ਦੇ ਥਰੂ ਸਾਡੇ ਕੋਲ ਆਏ ਸੀ, ਅਸੀਂ ਕਿਹਾ ਜ਼ਰੂਰ ਗੱਲ ਕਰੀਏ, ਆਪਾਂ ਸਾਹਮਣੇ ਕਰੀਏ। ਫਿਰ ਉਹਨਾਂ ਨੇ ਡੇਟ ਬਦਲੀ, ਨੰਬਰ ਬਦਲੇ, ਬਾਅਦ 'ਚ ਉਹਨਾਂ ਨੇ ਕਿਹਾ ਜੀ ਤੁਸੀਂ ਇੱਥੇ ਆ ਜਾਓ, ਇੱਥੇ ਅਸੀਂ ਪੂਰਾ। ਦੇਖੋ, ਆਪਾਂ ਸੀਰੀਅਸ ਗੱਲ, ਜਿਹੜੀ ਸੀਰੀਅਸ ਗੱਲ ਹੈ ਔਰ ਕਰਨੀ ਮੈਂ ਅੰਮ੍ਰਿਤਸਰ ਦੀ ਗੱਲ ਹੈ, ਹਾਂ, ਤੇ ਅਗਰ ਗਲਤ ਗੱਲ ਹੈ, ਦੇਖੋ ਕਿਸੇ ਦਾ ਵਿਰੋਧ ਕਰਨਾ ਮਤਲਬ ਕਿਸੇ ਨੂੰ ਤੁਸੀਂ ਰਸਤੇ ਰੋਕੋ, ਇਹੋ ਜਿਹਾ ਕੰਮ ਕਰਨਾ, ਇਹ ਠੀਕ ਨਹੀਂ ਆ।
ਆ ਵਪਾਰੀਆਂ ਦੇ ਨਾਲ।
ਇਹ ਡੈਮੋਕ੍ਰੈਟਿਕ ਰਾਈਟਸ ਦੀ ਉਲੰਘਣਾ ਹੈ।
ਇੱਕ ਹੋਰ ਬੜੀ ਜ਼ਿੰਮੇਵਾਰੀ ਆ ਗਈ ਤੁਹਾਡੇ ਤੇ, ਵਪਾਰੀਆਂ ਨੇ, ਉਹ ਕੁਲੀਆਂ ਨੇ ਸਮਰਥਨ ਪੋਰਟਰਸ ਨੇ ਉਦੋਂ ਤੁਹਾਡਾ ਕਰਤਾ ਸ਼ਾਇਦ, ਉਦੋਂ ਤੁਸੀਂ ਗਏ ਸੀ, ਵੱਡਾ ਇਕੱਠ ਕੀਤਾ ਉਹਨਾਂ ਨੇ।
ਨਹੀਂ ਨਹੀਂ, ਹਾਂਜੀ,
ਉਹ ਸਰ ਬੜਾ ਇੱਕ- ਉਹਦੇ ਨਾਲ ਪੰਜ ਛੇ ਹਜ਼ਾਰ ਘਰ ਜੁੜੇ ਨੇ। ਤੁਸੀਂ ਉਹਦੇ ਲਈ ਅਹ, ਜਿਵੇਂ ਮੋਦੀ ਸਾਹਿਬ ਨੇ ਤੇ ਆਪਣਾ ਸੌ ਦਿਨ ਦਾ ਪਲਾਨ ਦੇ ਦਿੱਤਾ, ਤੁਹਾਡੇ ਇਸ ਪਹਿਲੇ ਇਲੈਕਸ਼ਨ ਤੋਂ ਬਾਅਦ
ਦੇਖੋ ਭਾਜੀ, ਮੈਂ ਮੈਂ ਐਰਕਾਂ ਕਲੀਅਰਲੀ, ਤੁਸੀਂ ਮੇਰਾ ਵਿਜ਼ਨ ਡਾਕੂਮੈਂਟ ਦੇਖੋ, ਜਿਹੜੇ ਵੀ ਦੇਖੋ, ਅਗਰ ਲੈਜਿਟਮੇਟ ਇਸ਼ੂ ਹੈ ਤੇ ਉਹ ਟੇਕ ਅਪ ਕਰਨਾ ਮੈਂਬਰ ਆਫ ਪਾਰਲੀਮੈਂਟ the responsibility ਹੈ ਤੇ ਮੈਂ ਆਪਣੀ ਰਿਸਪੌਂਸਿਬਿਲਟੀ ਨਹੀਂ ਸ਼ਰਕ ਕਰਾਂਗਾ। ਮੈਂ ਤਾਂ ਤੁਹਾਨੂੰ ਦੇਖੋ, ਮੈਂ ਤਾਂ ਸੋਲਿਊਸ਼ਨ ਵੀ ਦੱਸਿਆ ਹੈ ਕਿ ਆਹ ਜਿਹੜਾ ਬਾਰਡਰ ਆ, ਇਹ ਫਟਾਫਟ ਖੁੱਲ੍ਹ ਜੂ ਅਗਰ ਮੇਰਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਆਪਾਂ ਆਹ ਜਿਹੜਾ ਸਾਊਦੀ ਅਰੇਬੀਆ, ਯੂ ਏ ਈ, ਦੁਬਈ ਵਾਲਾ ਮਾਡਲ ਦੇਖੀਏ, ਉਹ ਖੁਲਵਾਉਣਗੇ ਔਰ ਉਹਦੇ ਖੁੱਲ੍ਹਣ ਨਾਲ ਸਾਡੇ ਕੁਲੀਆਂ ਦਾ, ਟਰੱਕਾਂ ਦਾ ਕਈ ਗੁਣੇ ਹੋਰ ਬਿਜ਼ਨਸ ਜਾਊਗਾ। ਦੇਖੋ, ਇੱਕ ਪੱਥਰ ਨਾਖ ਹੈ, ਪੱਥਰ ਨਾਖ ਤਾਂ ਦੋ ਮਹੀਨੇ ਖਰਾਬ ਨਹੀਂ ਹੁੰਦੀ ਜੀ। ਆਪਾਂ ਕਲਕੱਤੇ ਤੱਕ ਪਹੁੰਚਾ ਕੇ ਸਮਝਦੇ ਬਹੁਤ ਵੱਡਾ ਕੰਮ ਹੋ ਗਿਆ। ਅਗਰ ਇਹੋ ਹੀ ਚੀਜ਼ ਆਪਾਂ ਇੱਕ ਗਰੀਨ ਫਰੂਟ ਬਣਾ ਕੇ ਇਹਨੂੰ ਅਸੀਂ ਮਾਰਕੀਟ ਕਰੀਏ, ਸਾਡੇ ਹੀ ਬੱਚੇ ਸਟਾਰਟਅਪ ਬਣਾ ਸਕਦੇ ਆ ਅਤੇ ਉਹਦੇ ਨਾਲ ਕਿਤੇ ਜ਼ਿਆਦਾ ਫਾਇਦਾ ਹੋਊਗਾ।